ਵਾਹਿਗੁਰੂ। ਪ੍ਰਸ਼ਨ ਕਾਲ। ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ।
ਦਲਿਤ ਵਿਰੋਧੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਐਬਸੈਂਟ।
ਮੁੱਖ ਮੰਤਰੀ ਮੁਰਦਾਬਾਦ, ਦਲਿਤ ਵਿਰੋਧੀ ਮੁੱਖ ਮੰਤਰੀ
ਸਰਦਾਰ ਗੁਰਦਿੱਤ ਸਿੰਘ ਸੇਖੋਂ।
ਦਲਿਤ ਵਿਰੋਧੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ। ਦਲਿਤਾਂ ਦਾ ਅਪਮਾਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤਾਂ ਦਾ ਅਪਮਾਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੁੱਖ ਮੰਤਰੀ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ। ਦਲਿਤਾਂ ਦਾ ਦਲਿਤਾਂ ਦਾ ਅਪਮਾਨ ਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤਾਂ ਦਾ ਅਪਮਾਨ ਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਹੋਸ਼ ਮੇਂ ਆਓ, ਹੋਸ਼ ਮੇਂ ਆਓ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨਾਂ ਨੂੰ ਗੁਜ਼ਾਰਿਸ਼ ਕਰਦਾ ਕਿ ਪ੍ਰਸ਼ਨ ਕਾਲ ਹੋ ਜਾਣ ਦੀਏ, ਉਸ ਤੋਂ ਬਾਅਦ ਆਪਾਂ ਆਪਣੀ ਗੱਲ ਬੜੇ ਵਧੀਆ ਤਰੀਕੇ ਨਾਲ ਕਹਿ ਸਕਦੇ ਹਾਂ। ਆਪਾਂ ਪ੍ਰਸ਼ਨ ਕਾਲ ਹੋ ਜਾਣ ਦੀ ਜੀ। ਸਰਦਾਰ ਗੁਰਦਿੱਤ ਸਿੰਘ ਸੇਖੋਂ, ਕੋਈ ਪ੍ਰੋਬਲਮ ਹੈ? ਪ੍ਰਸ਼ਨ ਨੰਬਰ ਨੌਂ ਸੌ ਇਕਤਾਲੀ, ਸਰਦਾਰ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਜਵਾਬ ਦੇਣਗੇ।
ਆ ਗਏ, ਆ ਗਏ, ਆ ਗਏ, ਆ ਗਏ।
ਜੀ।
ਮਾਨਯੋਗ ਸਪੀਕਰ ਸਾਹਿਬ, ਜਵਾਬ ਹੈ ਜੀ ਨਹੀਂ। ਜ਼ਿਲ੍ਹਾ ਫਰੀਦਕੋਟ ਵਿੱਚ Punjab ਸਕੂਲ ਸਿੱਖਿਆ ਬੋਰਡ ਦਾ ਖੇਤਰੀ ਦਫ਼ਤਰ ਇਸ ਸਮੇਂ ਜ਼ਿਲ੍ਹਾ ਸਿਖਲਾਈ ਸੰਸਥਾ ਫਰੀਦਕੋਟ ਦੇ ਵਿੱਚ ਚੱਲ ਰਿਹਾ ਹੈ। ਇਹ ਬਿਲਡਿੰਗ ਦਫ਼ਤਰ ਦੇ ਵਰਤੋਂ ਲਈ ਸੁਰੱਖਿਅਤ ਹੈ ਅਤੇ ਖਸਤਾ ਨਹੀਂ ਹੈ, ਕਿਉਂਕਿ ਇਸ ਬਿਲਡਿੰਗ ਦੀ ਲੋੜੀਂਦੀ ਨਵੀਨੀਕਰਨ ਕੀਤਾ ਗਿਆ ਹੈ।
ਜੀ ਸੇਖੋਂ ਸਾਹਿਬ, ਕੋਈ ਸਪਲੀਮੈਂਟਰੀ ਹੈ?
ਅ, ਸਰ, ਇਹ ਜਿਹੜੀ ਬਿਲਡਿੰਗ ਆ ਸਪੀਕਰ ਸਾਹਿਬ, ਇਹ ਡਾਈਟ ਦੀ ਹੈ ਜੀ। ਉਹ ਕਦੇ ਅ, ਉਹਨਾਂ ਨੂੰ ਬੰਦ ਕਰ ਦਿੰਦੇ ਆ, ਕਦੇ ਰੋਕ ਦਿੰਦੇ ਆ। ਪਿਛਲੇ ਸਮੇਂ ਦੌਰਾਨ ਵੀ ਅਸੀਂ ਮਤਲਬ ਪ੍ਰਸ਼ਾਸਨ ਦੇ ਨਾਲ ਮਿਲ ਕੇ ਉਹਨਾਂ ਨੂੰ ਉਹ ਜਗ੍ਹਾ ਦਵਾਈ ਹੈ ਤੇ ਕਈ ਵਾਰੀ ਦੋ ਦੋ ਤਿੰਨ ਤਿੰਨ ਜਗ੍ਹਾ ਤੇ ਕਿਤਾਬਾਂ ਰੱਖਣੀਆਂ ਪੈਂਦੀਆਂ।
ਸੋ ਇਸ ਵਾਸਤੇ ਇਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਦਾ ਜਿਹੜਾ ਪੱਕਾ ਜਿਹੜਾ ਹੈਗਾ ਉਹ ਦਫ਼ਤਰ ਤੇ ਪੱਕੀ ਜਿਹੜੀ ਹੈਗੀ ਹੈ, ਕਿਉਂਕਿ ਉਹਨਾਂ ਦੀਆਂ ਕਿਤਾਬਾਂ ਸਾਰੇ ਜ਼ਿਲ੍ਹੇ ਦੀਆਂ ਕਿਤਾਬਾਂ ਫਰੀਦਕੋਟ ਚ।
ਇਹ ਸਦਨ ਤੁਹਾਨੂੰ ਪ੍ਰਸ਼ਨ ਕਰਨ ਦਾ ਹੱਕ ਦਿੰਦਾ, ਬੇਨਤੀ ਨਾ ਕਰੋ, ਪ੍ਰਸ਼ਨ ਕਰੋ, ਪੁੱਛੋ ਉਹਨਾਂ ਨੂੰ। ਕੀ ਤੁਸੀਂ ਪੱਕਾ ਹੱਲ ਕਰੋਗੇ ਜੀ ਦਫ਼ਤਰ ਦਾ?
ਜੀ ਜੀ ਸਪੀਕਰ ਸਾਹਿਬ, ਇਹ Punjab ਸਕੂਲ ਸਿੱਖਿਆ ਬੋਰਡ ਨਾਲ ਕਰਕੇ ਰਾਬਤਾ, ਇਹਦਾ ਪੱਕਾ ਹੱਲ ਕਰਾਇਆ ਜਾਊ।
Thank you, thank you. Sardar Sukhwinder Singh Sarkaria.
Nine four nine.
Sardar Chetan Singh Jaura Majra ਜਲ ਸਰੋਤ ਮੰਤਰੀ ਜਵਾਬ ਦੇਣਗੇ। ਆਪਾਂ ਸਪਲੀਮੈਂਟਰੀ ਲੈ ਲਈਏ ਮੇਰੇ ਖਿਆਲ ਜੌੜਾ ਮਾਜਰਾ ਜੀ।
ਸਰ, ਸਾਰੇ ਹੀ ਦੱਸ ਦਾਂਗੇ, ਕੋਈ ਚੱਕਰ ਹੀ ਨਹੀਂ। ਕਿੰਨਾ ਨੰਬਰ ਹੈ ਸਰ ਤੁਹਾਡਾ?
ਨੌਂ ਚਾਰ ਨੌਂ।
ਨੌਂ ਚਾਰ ਨੌਂ। ਮਾਨਯੋਗ ਸਪੀਕਰ ਸਾਹਿਬ, ਮੈਂ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਜੀ, ਲਾਹੌਰ ਬ੍ਰਾਂਚ ਦੀ ਜਿਹੜੀ ਲਾਈਨਿੰਗ ਦੀ ਕੁੱਲ ਲੰਬਾਈ ਹੈ, ਉਹ ਜ਼ੀਰੋ ਨੇੜੇ ਆਲੀਵਾਲ ਤੋਂ ਬੁਰਜੀ ਇੱਕ ਲੱਖ ਨੱਬੇ ਹਜ਼ਾਰ ਨੇੜੇ ਅਟਾਰੀ ਤੱਕ ਸਤਵੰਜਾ ਪੁਆਇੰਟ ਤਿਰਾਨਵੇਂ ਕਿਲੋਮੀਟਰ ਬਣਦੀ ਹੈ, ਜਿਸ ਵਿੱਚੋਂ ਛਿਆਲੀ ਪੁਆਇੰਟ ਛਿਆਨਵੇਂ ਕਿਲੋਮੀਟਰ ਪਹਿਲੀ ਕੰਕਰੀਟ ਲਾਈਨਿੰਗ ਕੀਤੀ ਜਾ ਚੁੱਕੀ ਹੈ ਅਤੇ ਬਾਕੀ ਦੀ ਜਿਹੜੀ ਦਸ ਪੁਆਇੰਟ ਨੌਂ ਸੱਤ ਕਿਲੋਮੀਟਰ ਦਾ ਬਾਕੀ ਕੰਮ ਹੈ, ਤੀਹ ਚਾਰ ਚੌਵੀ ਤੱਕ ਉਹ ਪੂਰਾ ਕਰ ਲਿਆ ਜਾਵੇਗਾ ਜੀ। ਲਾਹੌਰ ਬ੍ਰਾਂਚ ਦੀ ਬੁਰਜੀ ਪੱਚੀ ਹਜ਼ਾਰ ਪਿੰਡ ਪਾਰੋਵਾਲ ਤੋਂ ਬੁਰਜੀ ਤਰਤਾਲੀ ਹਜ਼ਾਰ ਸੱਤ ਸੌ ਅੱਸੀ ਪਿੰਡ ਭੋਮਾ ਨੇੜੇ ਤੱਕ ਕੰਕਰੀਟ ਲਾਈਨਿੰਗ ਦਾ ਕੰਮ ਪ੍ਰਗਤੀ ਅਧੀਨ ਹੈ। ਇਹ ਵੀ ਤੀਹ ਚਾਰ ਚੌਵੀ ਤੱਕ ਜਿਹੜਾ ਕੰਪਲੀਟ ਹੋ ਜਾਵੇਗਾ।
ਜੀ ਸਰਕਾਰੀਆ ਸਾਹਿਬ।
ਸਪੀਕਰ ਸਾਹਿਬ, ਕੁਐਸਚਨ ਤੇ ਕੀਤਾ ਹੀ, ਪਰ ਆਨਸਰ ਅਜੇ ਤੱਕ ਅਪਲੋਡ ਨਹੀਂ ਹੋਏ ਤੁਹਾਡੇ। ਮੈਂ ਹੁਣੇ ਹੀ ਸੁਣਿਆ ਇਹਨਾਂ ਕੋਲ ਜਿਹੜਾ ਜਵਾਬ ਸੀਗਾ।
ਜੀ।
ਚਲੋ ਕੋਈ ਗੱਲ ਨਹੀਂ। ਮੈਂ ਇਹ ਪੁੱਛਣਾ ਚਾਹੁੰਦਾ ਜੀ ਵੀ ਜਿਹੜੀ ਇਹ ਲਾਹੌਰ ਬ੍ਰਾਂਚ ਦੀ ਜੰਗਲਾਤ ਦੇ ਮਹਿਕਮੇ ਨਾਲ ਜਿਹੜਾ ਝਗੜਾ ਸੀਗਾ ਕੋਈ ਦਰਖਤਾਂ ਦਾ ਆਇਆ, ਉਹ ਸਾਰਾ ਹੱਲ ਕਰਕੇ ਇਹਨੂੰ ਉਸੇ ਚੌੜਾਈ ਦੇ ਰੂਪ ਵਿੱਚ ਬਣਾਇਆ ਜਾ ਰਿਹਾ ਕਿ ਜਾਂ ਛੋਟਾ ਕਰ ਦਿੱਤਾ ਗਿਆ?
ਜਾ ਕੇ ਚੈੱਕ
ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਇਹਦੀ ਸਾਰੀ ਰੂਪਰੇਖਾ ਜੋ ਵੀ ਇਹਨਾਂ ਨੂੰ ਮੈਂ ਕੱਲ ਤੱਕ ਜਿਹੜੀ ਪਹੁੰਚਦੀ ਕਰ ਦਾਂਗਾ, ਜਿਹੜੇ ਉਹਦੇ ਜਾਂ ਦਰਖਤ ਦੀ ਜਿਹੜੀ ਹਟਾ ਕੇ ਕਰਨ, ਕਿਸ ਤਰ੍ਹਾਂ ਕਰਨੇ, ਪ੍ਰੋਪਰ ਤਰੀਕੇ ਨਾਲ ਉਹਦੀ ਮੈਜ਼ਰਮੈਂਟ ਦੇ ਹਿਸਾਬ ਨਾਲ ਮੈਂ ਕੱਲ ਸਰ ਤੁਹਾਨੂੰ ਸਾਰਾ ਜਿਹੜਾ ਦੇ ਦਾਂਗਾ ਇਹਦਾ।
ਜੀ।
ਮੰਤਰੀ ਸਾਹਿਬ ਨੂੰ ਨਵੇਂ ਨਵੇਂ ਇਹਨਾਂ ਕੋਲ ਮਹਿਕਮਾ ਆਇਆ, ਪੂਰੀ ਜਾਣਕਾਰੀ ਨਹੀਂ, ਪਰ ਮੈਂ ਦੱਸਣਾ ਚਾਹੁੰਦਾ ਇੱਥੇ ਕਿ ਜੰਗਲਾਤ ਦੇ ਨਾਲ ਨਹਿਰਾਂ ਦਾ ਮਸਲਾ ਬਹੁਤ ਵੱਡਾ ਆ, ਕਿਉਂਕਿ ਜਿਹੜੇ ਆਮ ਦਰਖਤ ਵੀ ਨਹਿਰਾਂ ਦੇ ਉੱਤੇ ਹੋ ਜਾਂਦੇ, ਉਹ ਜੰਗਲਾਤ ਵਾਲਾ ਮਹਿਕਮਾ ਉਹਦੇ ਆਪਣੇ ਨੰਬਰਿੰਗ ਲਾ ਦਿੰਦਾ ਤੇ ਜਦੋਂ ਕੋਈ ਲਾਈਨਿੰਗ ਕਰਨੀ ਪੈਂਦੀ ਹੈ ਕਿਸੇ ਵੀ ਨਹਿਰ ਦੀ, ਉਹਦੀ ਬੜੀ ਦਿੱਕਤ ਆਉਂਦੀ ਆ। ਮੇਰੀ ਬੇਨਤੀ ਹੈ, ਜੋ ਮੇਰੀ ਇਨਫੋਰਮੇਸ਼ਨ ਹੈ ਉਹਨੂੰ ਛੋਟਾ ਕਰ ਦਿੱਤਾ ਗਿਆ। ਪਲੀਜ਼ ਕਿਰਪਾ ਕਰਕੇ ਜੰਗਲਾਤ ਮਹਿਕਮੇ ਨਾਲ ਗੱਲ ਖਤਮ ਕਰਕੇ ਉਹਨੂੰ ਪੂਰੀ ਚੌੜਾਈ 'ਚ ਬਣਾਇਆ ਜਾਵੇ, ਕਿਉਂਕਿ ਪਿੱਛੋਂ ਚੌੜੀ ਆ, ਫਿਰ ਛੋਟੀ ਕਰ ਦੋਗੇ, ਅੱਗੋਂ ਫਿਰ ਚੌੜੀ ਆ, ਪਾਣੀ ਪੂਰਾ ਕਿਸ ਤਰ੍ਹਾਂ ਜਾਊਗਾ?
ਮੈਂ ਸਪੀਕਰ ਸਾਹਿਬ ਦੱਸਣਾ ਚਾਹੁੰਦਾ ਮੈਂਬਰ ਸਾਹਿਬ ਨੂੰ, ਹੁਣ ਕੋਈ ਪ੍ਰੋਬਲਮ ਆਉਣੀ ਨਹੀਂ, ਕਿਉਂਕਿ ਜਿਹੜੇ ਜਲ ਸਰੋਤ ਦੇ ਸੈਕਟਰੀ ਨੇ ਉਹ ਵੀ ਕ੍ਰਿਸ਼ਨ ਕੁਮਾਰ ਜੀ ਨੇ ਔਰ ਜਿਹੜੇ ਫੋਰੈਸਟ ਵਿਭਾਗ ਦੇ ਨੇ ਉਹ ਵੀ ਕ੍ਰਿਸ਼ਨ ਕੁਮਾਰ ਜੀ ਨੇ। ਸੋ ਇਸ ਕਰਕੇ ਜਿਹੜਾ ਵੀ ਹੋਊਗਾ ਉਹ ਮਸਲਾ ਹੱਲ ਹੋ ਜਾਊਗਾ, ਕੋਈ ਬਹੁਤਾ ਵੱਡਾ ਮੈਟਰ ਨਹੀਂ ਹੈ। ਆ ਕੋਈ ਗੱਲ ਨਹੀਂ ਸਰ, ਜਿੰਨਾ ਕਹੋਗੇ ਪਾਣੀ ਦੇ ਹਿਸਾਬ ਦੀ ਹੋਰ ਆਪਾਂ ਬਾਹਲੀ ਤਾਂ ਆਪਾਂ ਵੱਢ ਨਹੀਂ ਸਕਦੇ, ਜੇ ਆਪਾਂ ਕਹੀਏ ਹੋਰ ਸਾਈਡਾਂ ਤੋਂ ਹੀ ਵੱਢ ਦਈਏ, ਜਿੰਨਾ ਸਹੀ ਤਰੀਕੇ ਨਾਲ ਹੋਊਗਾ ਓਨਾ ਆਪਾਂ ਕਰ ਦਾਂਗੇ ਸਭ ਕੁਝ, ਚੱਕਰ ਵਾਲੀ ਗੱਲ। Thank you.
ਅਹ, ਕਿਸੇ ਟੈਕਨੀਕਲ ਅਸਿਸਟੈਂਟ ਨੂੰ ਭੇਜੋ। ਅਹ, ਮ, ਇਹਨਾਂ ਦਾ ਸਰਕਾਰੀਆ ਸਾਹਿਬ ਦਾ ਕਹਿੰਦੇ ਵੀ ਕੁਐਸਚਨ ਅਪਲੋਡ ਨਹੀਂ ਹੋਇਆ। ਦੇਖੋ, ਮੇਰੇ ਕੋਲ ਹੈਗਾ ਜੀ, ਇੱਥੇ ਕੋਈ ਟੈਕਨੀਕਲ ਅਸਿਸਟੈਂਟ ਆ ਰਿਹਾ, ਤੁਹਾਨੂੰ ਉਹ ਕੱਢ ਦੇਗਾ, ਕੋਈ ਪ੍ਰੋਬਲਮ ਹੋਏਗੀ ਜੀ। ਸਰਦਾਰ ਕੁਲਵੰਤ ਸਿੰਘ।
ਪ੍ਰਸ਼ਨ ਨੰਬਰ ਨੌਂ ਸੌ ਬਾਹਠ।
ਡਾਕਟਰ ਬਲਬੀਰ ਸਿੰਘ, ਸਿਹਤ ਤੇ ਪਰਿਵਾਰ ਭਲਾਈ ਮੰਤਰੀ ਜਵਾਬ ਦੇਣਗੇ।
ਅ, ਮਾਨਯੋਗ ਸਪੀਕਰ ਸਾਹਿਬ, ਇਹਦਾ ਜਿਹੜਾ ਡਿਟੇਲ ਜਵਾਬ ਹੈ, ਉਹ ਮਾਨਯੋਗ ਮੈਂਬਰ ਨੂੰ ਚਲਾ ਗਿਆ।